ਬੜੀ ਸੱਜਣੋ ਪਿਆਰੀ ਕਹਾਣੀ ਆ ਬਾਈ ਸਨੀ ਵਿਰਕ ਦੀ ਤੇ ਇਹਦੇ ਕੁੱਤੇ ਪ੍ਰਧਾਨ ਦੀ। ਇਹ ਸੱਜਣੋ ਆਪਸ ਵਿੱਚ ਇੰਨਾ ਪਿਆਰ ਕਰਦੇ ਆ ਨਾ ਦੋਨੇ। ਬਾਈ ਨੇ ਅਸਲ ਦੇ ਵਿੱਚ ਇਹ ਕੁੱਤਾ ਕੈਨੇਡਾ ਦੇ ਵਿੱਚ ਖਰੀਦਿਆ ਸੀ। ਕੈਨੇਡਾ ਦੇ ਵਿੱਚ 8-10 ਸਾਲਾਂ ਦਾ ਰਹਿੰਦਾ ਤੇ ਇਹਨੇ ਨਾ ਇਹ ਨਿੱਕਾ ਜਿਹਾ ਹੁੰਦਾ ਕਤੂਰਾ ਖਰੀਦ ਲਿਆ $4500 ਦਾ। ਮਹਿੰਗਾ ਮਿਲਣ ਪਿੱਛੇ ਕਾਰਨ ਇਹ ਸੀ ਵੀ ਇਹਦਾ ਦਾਦਾ ਤੇ ਇਸ ਕੁੱਤੇ ਦਾ ਨਾਨਾ ਜਿਹੜਾ ਉਹ ਵਰਲਡ ਚੈਂਪੀਅਨ ਆ, ਵਰਲਡ ਚੈਂਪੀਅਨ ਆ ਸੱਜਣੋ। ਉੱਥੇ ਇਹਨੂੰ ਸ਼ੌਂਕ ਸੀ, ਇਹਨੇ ਲੈ ਲਿਆ। ਇਹ ਬੱਚੇ ਨਾਲ ਪੈ ਗਿਆ ਪਿਆਰ ਇਹਦਾ। ਜਦੋਂ ਬਾਈ ਟਰੱਕ ਤੇ ਜਾਇਆ ਕਰੇ ਨਾ, ਉਦੋਂ ਕੁੱਤਾ ਮਗਰੋਂ ਜੀ ਨਾ ਲਾਇਆ ਕਰੇ। ਬਹੁਤੇ ਥਾਵਾਂ ਤੇ ਤਾਂ ਕੈਨੇਡਾ ਬਾਈ ਕੁੱਤੇ ਨੂੰ ਨਾਲ ਹੀ ਲੈ ਜਾਇਆ ਕਰੇ। ਤੇ ਕੁਛ ਟਾਈਮ ਬਾਅਦ ਨਾ ਬਾਈ ਨੇ ਜਦੋਂ ਛੁੱਟੀ ਆਉਣ ਬਾਰੇ ਸੋਚਿਆ ਤੇ ਇਹਨੇ ਫਿਰ ਛੁੱਟੀ ਦਾ ਕੈਂਸਲ ਕਰਤਾ, ਕਿਉਂਕਿ ਇਹਨੂੰ ਲੱਗਿਆ ਕਿ ਯਾਰ ਕੁੱਤੇ ਨੇ ਤਾਂ ਮੇਰੇ ਨੇ ਜੀ ਨਹੀਂ ਲਾਉਣਾ, ਟਰੱਕ ਤੇ ਗੇੜਾ ਲੈ ਕੇ ਗਏ ਤੋਂ ਜੀ ਨਹੀਂ ਲਾਉਂਦਾ ਤੇ ਮੇਰਾ ਕੁੱਤਾ ਕੀ ਕਰੂਗਾ। ਫਿਰ ਬਾਈ ਨੇ 1-2 ਸਾਲ ਤਾਂ ਛੁੱਟੀ ਦਾ ਹੀ ਕੈਂਸਲ ਕਰਤਾ ਤੇ ਅਖੀਰ ਨੂੰ ਫਿਰ ਕਹਿੰਦਾ ਬਈ ਪ੍ਰਧਾਨ ਐਂ ਨਹੀਂ ਗੱਲ ਬਣਦੀ, ਪੰਜਾਬ ਵੀ ਨਹੀਂ ਛੱਡਿਆ ਜਾ ਸਕਦਾ ਤੇ ਤੈਨੂੰ ਵੀ ਨਹੀਂ ਛੱਡਿਆ ਜਾ ਸਕਦਾ, ਐਂ ਕਰ ਆਪਾਂ ਦੋਨੇ ਇੰਡੀਆ ਚੱਲਦੇ ਹਾਂ। ਦੋਨੇ ਇੰਡੀਆ ਚੱਲਦੇ ਹਾਂ। ਤੇ ਦੋਨਾਂ ਦਾ ਬਾਈ ਇਹਨੇ ਪੇਪਰ ਵਰਕ ਤਿਆਰ ਕਰਾਇਆ। ਮੁਹੱਬਤ ਕਰਨ ਵਾਲਿਆਂ ਨੂੰ ਫਿਰ ਸੱਜਣ ਵੀ ਉਹੋ ਜਿਹੇ ਮਿਲ ਜਾਂਦੇ ਆ। ਬਾਈ ਕੁਲਦੀਪ ਠਾਕਰ ਆ, ਅੱਜ ਕੱਲ੍ਹ ਉਹ ਪੁਲਿਸ ਦੇ ਡੌਗਾਂ ਨੂੰ ਟ੍ਰੇਨਿੰਗ ਦਿੰਦਾ। ਉਹਨੇ ਇਹਦਾ ਪੇਪਰ ਵਰਕ ਤਿਆਰ ਕਰਾਉਣ ਦੇ ਵਿੱਚ ਮਦਦ ਕਰਕੇ ਤੇ ਅੱਜ ਕੱਲ੍ਹ ਜਾਣੀ ਦਾ ਆਪਾਂ ਇਹ ਕਹਿ ਸਕਦੇ ਵੀ ਬਾਈ ਇੰਨਾ ਕੁ ਮਾਹਰ ਹੋ ਗਿਆ ਵੀ ਜੇ ਕਿਸੇ ਨੇ ਬਾਹਰੋਂ ਕੁੱਤਾ ਮੰਗਾਉਣਾ ਹੋਵੇ ਫਲੈਟ ਦੇ ਥਰੂ ਤੇ ਬਾਈ ਉਹਦਾ ਪੇਪਰ ਵਰਕ ਤਿਆਰ ਕਰਾ ਦੂ, ਇੰਨਾ ਕੁ ਮਾਹਰ ਹੋ ਗਿਆ। ਫੋਨ ਵੀ ਕਰ ਲਿਓ ਜੇ ਕਿਸੇ ਨੇ ਜਾਨਵਰ ਬਾਹਰੋਂ ਮੰਗਾਉਣਾ ਹੋਇਆ। ਤੇ ਅੱਜ ਕੱਲ੍ਹ ਬਾਈ ਫਿਰ ਨਾ ਹੁਣ ਇਹਨਾਂ ਦਾ ਦੋਨਾਂ ਦਾ ਲੱਗ ਗਿਆ ਇੰਡੀਆ ਦੇ ਵਿੱਚ ਜੀ। ਉਹਨਾਂ ਨੇ ਇੱਥੇ ਰਹਿਣ ਦਾ ਹੀ ਫੈਸਲਾ ਕੀਤਾ। ਪਰ ਇੱਥੇ ਆ ਕੇ ਜਦੋਂ ਬਰੀਡਰਾਂ ਦੀ ਨਿਗਾਹ ਪਿਆ, ਇਹਦੀਆਂ ਸੋਸ਼ਲ ਮੀਡੀਆ ਤੇ ਫੋਟੋ ਪਈਆਂ, ਤਾਂ ਲੋਕ ਯਾਰ ਕਹਿਣ ਲੱਗ ਗਏ ਵੀ ਇੰਨਾ ਹੈਵੀ ਯਾਰ ਬੋਨ ਸਟਰਕਚਰ ਦਾ ਕੁੱਤਾ, ਆਮ ਤੌਰ ਤੇ ਇੱਥੇ ਸ਼ਾਰਟ ਕੋਟ ਦੇ ਵਿੱਚ ਇੰਨਾ ਸੋਹਣੇ ਜਾਨਵਰ ਨਹੀਂ ਮਿਲਦੇ। ਤਾਂ ਫਿਰ ਇਹਦੇ ਨਾਲ ਲੋਕਾਂ ਦੀ ਦਿਲਚਸਪੀ ਹੋ ਗਈ, ਲੋਕ ਇਹਨੂੰ ਮੇਟਿੰਗ ਸਰਵਿਸ ਲਈ ਕਹਿਣ ਲੱਗ ਗਏ। ਤੇ ਮੇਰੇ ਨਾਲ ਗੱਲਬਾਤ ਹੋਈ, ਕਹਿੰਦਾ ਬਾਈ ਆਪਾਂ ਸਾਰੀ ਦੁਨੀਆ ਨੂੰ ਕੁੱਤਾ ਦਿਖਾਉਣਾ। ਤੇ ਮੈਂ ਕਿਹਾ ਫਿਰ ਕੋਈ ਗੱਲ ਹੀ ਨਹੀਂ, ਆਪਣਾ ਕੈਮਰਾ ਹਾਜ਼ਰ ਹੈ। ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਨੀ, ਪਹਿਲਾਂ ਤਾਂ ਮੈਨੂੰ ਉਹ ਦੱਸ ਵੀ ਇਹ ਉੱਥੇ ਕਿਉਂ ਖਰੀਦਿਆ ਤੂੰ, ਇਹ ਤੈਨੂੰ ਕਿਵੇਂ ਪਸੰਦ ਆਇਆ, ਕਿਹੜੀ ਚੀਜ਼ ਇਹਨੂੰ ਚੰਗੀ ਲੱਗ ਗਈ ਤੈਨੂੰ ਵੀ ਤੂੰ ਇਹਨੂੰ ਉੱਥੇ ਲੈ ਲਿਆ ਕੈਨੇਡਾ ਦੇ ਵਿੱਚ, ਇਹਨੂੰ ਮੁੱਲ ਲੈ ਲਿਆ?
ਉੱਥੇ ਜੀ ਆਪਾਂ ਨਾ ਇਹ ਬੱਚਾ ਲਿਆ ਸੀਗਾ 3 ਕੁ ਮਹੀਨੇ ਦਾ, ਤੇ ਪਹਿਲੇ ਦਿਨ ਤੋਂ ਹੀ ਮੈਨੂੰ ਸੀਗਾ ਜੀ ਸ਼ੌਂਕ ਬਈ ਕੋਈ ਵਧੀਆ ਨਸਲ ਦਾ ਜਰਮਨ ਸ਼ੈਫਰਡ ਰੱਖਣਾ।
ਹੂੰ ਹੂੰ ਉੱਥੇ ਕੈਨੇਡਾ 'ਚ ਰੱਖਣ ਦਾ।
ਹਾਂਜੀ, ਸੀਗਾ ਸ਼ੌਂਕ ਇੱਥੇ ਹੀ ਮੈਨੂੰ, ਜਦੋਂ ਇੱਥੋਂ ਗਿਆ ਸੀ ਉਦੋਂ ਹੀ ਇੱਥੇ ਦੇਖੇ ਸੀ ਕਿਤੇ ਰੱਖੇ, ਤੇ ਸ਼ੌਂਕ ਇੱਥੋਂ ਹੀ ਸੀਗਾ।
ਹੂੰ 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 ਹੂੰ
ਤੇ ਪਰ ਉੱਥੇ ਜੀ ਪਹਿਲਾਂ ਤਾਂ ਸ਼ਹਿਰ 'ਚ ਰਹਿੰਦਾ ਸੀਗਾ ਮੈਂ, ਤੇ ਉੱਥੇ ਸ਼ਹਿਰ ਵਿੱਚ ਕੁੱਤਾ ਰੱਖਣਾ ਔਖਾ।
ਹਾਂ, ਔਖਾ।
ਫਿਰ ਜੀ ਉੱਥੇ ਘਰ ਬਾਰ ਬਾਹਰ ਲਿਆ ਖੁੱਲ੍ਹੇ 'ਚ, ਤੇ ਫਿਰ ਮੈਂ ਸੋਚਿਆ ਚਲੋ ਹੁਣ ਇੱਕ ਵਧੀਆ ਨਸਲ ਦਾ ਲੈਂਦੇ ਆ ਜੀ, ਤੇ ਲੱਭਿਆ ਫਿਰ ਵਧੀਆ ਚੰਗੇ ਬਰੀਡਰ ਤੋਂ।
ਹੂੰ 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 ਉੱਥੇ ਕਿੰਨੇ ਦਾ ਆਇਆ ਇਹ, ਕੀ ਰੇਟ ਚੱਲਦਾ?
ਉੱਥੇ ਜੀ ਆਪਾਂ ਨੂੰ ਇਹ $4500 ਦਾ ਪਿਆ ਜੀ।
$4500 ਦਾ। ਮਤਲਬ ਵੀ ਤੂੰ ਉਹ ਨਸਲ ਨੁਸਲ ਵਾਲੇ ਪਾਸੇ ਉਧਰ ਚਲਿਆ ਗਿਆ ਫਿਰ, ਮਹਿੰਗਾ ਬਹੁਤ ਆ।
ਹਾਂਜੀ ਹਾਂਜੀ,
ਕਿਵੇਂ, ਕੀ ਰਿਕਾਰਡ ਸੀ ਇਹਦਾ ਵੀ ਇੰਨਾ ਮਹਿੰਗਾ ਇਹ ਮਿਲਿਆ ਤੈਨੂੰ?
ਇਹਦਾ ਜੀ ਪੈਡੀਗਰੀ ਬਹੁਤ ਚੰਗੀ ਆ।
ਅੱਛਾ।
ਇਹਦੇ ਬਲੱਡ ਲਾਈਨ ਇਹਦੀ ਮਾਂ ਵਾਲੇ ਪਾਸਿਓਂ ਤੇ ਇਹਦੇ ਪਿਓ ਵਾਲੇ ਪਾਸਿਓਂ, ਦਾਦਾ ਇਹਦਾ, ਇਹਦਾ ਨਾਨਾ ਉਹ ਵਰਲਡ ਚੈਂਪੀਅਨ ਰਹੇ ਆ।
ਹੂੰ ਹੂੰ ਅੱਛਾ।
ਹਾਂਜੀ, ਉਹਨਾਂ ਨੇ ਚੰਗੇ ਸ਼ੋਅ ਸ਼ੂ ਜਿੱਤੇ ਹੈਗੇ ਆ ਜੀ, ਤੇ 4 ਪੀੜ੍ਹੀਆਂ ਦਾ ਰਿਕਾਰਡ ਆਪਣੇ ਕੋਲ ਹੈਗਾ ਇਹਦਾ ਸਾਰਾ।
ਹੂੰ ਅੱਛਾ, ਉਹਨਾਂ ਨੇ ਪੇਪਰ ਵਗੈਰਾ ਫਿਰ ਇੰਨੇ ਮਹਿੰਗੇ ਤਾਂ ਸਾਰਾ ਕੁਝ ਤੁਹਾਨੂੰ ਚਿੱਪ ਚੁੱਪ ਪੈ ਕੇ ਮਿਲਿਆ ਹੋਊਗਾ, ਹਨਾ?
ਹਾਂਜੀ, ਚਿੱਪ ਆਈ ਹੈ ਜੀ ਇਹਦੀ, ਜਿਵੇਂ ਆਪਾਂ ਕਹਿ ਦਿੰਦੇ ਆ ਆਰਸੀ ਹੁੰਦੀ ਆ ਕਾਰਾਂ ਦੀ, ਉਵੇਂ ਇਹਦੀ ਆਰਸੀ ਆ।
ਹੂੰ ਹੂੰ
ਕੱਲ੍ਹ ਨੂੰ ਆਪਾਂ ਵੇਚਣਾ, ਬਕਾਇਦਾ ਤੁਹਾਡੇ ਨਾਂ ਹੁੰਦਾ ਇਹ, ਤੇ ਇਸ ਕਰਕੇ ਹੀ ਆਪਾਂ ਨੂੰ ਇਹ।
ਹੂੰ ਅੱਛਾ ਅੱਛਾ, ਇਹਦੀ ਆਰਸੀ ਬਣਦੀ ਹੈ ਤੇ ਪਾਸਪੋਰਟ ਫਿਰ ਉਹ ਉੱਥੇ ਪਲ ਗਿਆ ਇਹ, ਫਿਰ ਇਹਨੂੰ ਪਿੰਡ ਲਿਆਉਣ ਵਾਲਾ ਕੀ ਹਿਸਾਬ ਬਣਿਆ?
ਹਾਂਜੀ ਹਾਂਜੀ ਹਾਂਜੀ, ਪਿੰਡ ਜੀ ਬਸ ਜਦੋਂ ਦਾ ਮੈਂ ਲਿਆ ਨਾ ਜੀ, ਉੱਥੇ ਵੀ ਆਪਾਂ ਕਦੇ ਬਾਹਰ ਇੱਕ ਰਾਤ ਵੀ ਨਹੀਂ ਰਿਹਾ। ਜਦੋਂ ਕਦੇ ਇੱਕ ਅੱਧੀ ਰਾਤ ਬਾਹਰ ਰਹਿ ਜਾਂਦਾ ਜੀ, ਉਦੋਂ ਹੀ ਪਿੰਜਰਾ ਤੋੜ ਜਾਂਦਾ ਇਹ।
ਅੱਛਾ।
ਤੇ ਉਸ ਕਰਕੇ ਜੀ ਫਿਰ ਮੈਂ ਕਿਹਾ ਚਲੋ ਹੁਣ ਨਾਲ ਮੈਨੂੰ ਇੱਕ ਚਿਰ ਵੀ ਹੋਇਆ ਇਹਨੂੰ ਇੱਥੇ 6 ਸਾਲ ਹੋ ਗਏ, 6 ਸਾਲਾਂ ਬਾਅਦ ਗੇੜਾ ਵੱਜਿਆ।
ਹੂੰ ਹੂੰ
ਤੇ ਫਿਰ ਮੈਂ ਕਿਹਾ ਜੀ ਚਲੋ ਇਹਨੂੰ ਛੱਡ ਕੇ ਤਾਂ ਨਹੀਂ ਜਾਣਾ, ਤੇ ਇਸ ਕਰਕੇ ਜੀ ਮੈਂ ਇਹਨੂੰ ਨਾਲ ਹੀ ਫਿਰ ਲਿਆਂਦਾ।
ਹੂੰ ਤੇ ਨਾਲ ਲਿਆਉਣ ਵਾਸਤੇ ਕੀ ਵਿਧੀ ਵਿਧਾਨ ਸੀਗਾ ਸਾਰਾ? ਕੈਨੇਡਾ ਤੋਂ ਬਸ ਡਾਇਰੈਕਟ ਆ ਜਾਂਦਾ ਪਾਸਪੋਰਟ ਬਣ ਕੇ ਜਾਂ ਕੀ ਕੋਈ ਪਰਮਿਸ਼ਨਾਂ ਵਗੈਰਾ ਬਾਬਾ?
ਹਾਂਜੀ, ਪਰਮਿਸ਼ਨਾਂ ਦੀਆਂ ਜੀ ਇੱਥੋਂ NOC ਲੈਣੀ ਪੈਂਦੀ ਹੈ ਜੀ, ਉੱਥੋਂ ਹੈਲਥ ਸਰਟੀਫਿਕੇਟ ਲੈਣਾ ਪੈਂਦਾ ਜੀ ਇਹਦਾ, ਤੇ ਹੋਰ ਵੀ ਕਈ ਪੇਪਰ ਆ ਜੀ।
ਹੂੰ ਹੂੰ
ਅੱਗੇ ਆਪਣੇ ਫਿਊਚਰ ਵੀ ਜੇ ਕੋਈ ਬੰਦਾ ਲਿਆਉਣਾ ਚਾਹੁੰਦਾ ਤੇ ਆਪਣਾ ਕੰਟੈਕਟ ਕਰ ਲਿਆ, ਆਪਾਂ ਪੂਰੀ ਉਹਦੀ ਹੈਲਪ ਕਰਾਂਗੇ ਜੀ, ਕਿਸੇ ਨੇ ਕੁੱਤਾ ਉੱਥੋਂ ਲੈ ਕੇ ਆਉਣਾ ਜੀ।
ਹੂੰ ਹਾਂ, ਕਿਉਂਕਿ ਤੁਸੀਂ ਸਾਰਾ ਕੁਝ ਕਿਸੇ ਤੋਂ ਨਹੀਂ ਕਰਾਇਆ, ਤੁਸੀਂ ਖੁਦ ਹੀ ਪੇਪਰ ਵਰਕ ਜਿੰਨਾ ਕਰ ਸਕਦੇ ਤੁਸੀਂ ਤਾਂ ਖੁਦ ਕੀਤਾ।
ਹਾਂਜੀ
ਬਈ ਫਿਰ ਇਹ ਕਾਹਦੇ ਰਾਹੀਂ ਆਉਂਦੇ ਆ, ਫਲੈਟ ਰਾਹੀਂ ਆਉਂਦੇ ਆ, ਕਿਵੇਂ ਆਉਂਦੇ ਆ?
ਹਾਂਜੀ, ਇਹ ਆਪਣਾ ਪ੍ਰਧਾਨ ਪੁੱਤ ਬਹਿ ਥੱਲੇ।
ਹਾਂ, ਤੇਰੇ ਨਾਲ ਆਇਆ, ਅੱਡ ਆਇਆ, ਕਿਵੇਂ ਆਇਆ?
ਇਹ ਜਿੱਥੇ ਆਪਣੇ ਬੈਗ ਰੱਖਦੇ, ਟੈਚੀ ਰੱਖਦੇ ਆ, ਉੱਥੇ ਇਹਦਾ ਸਪੈਸ਼ਲ ਪਿੰਜਰਾ ਹੁੰਦਾ, ਪਿੰਜਰੇ 'ਚ ਪਾ ਕੇ ਜੀ ਉਹਨਾਂ ਦੇ AC cabin ਹੁੰਦੇ ਆ ਉਹ, ਤੇ ਉਹਦੇ ਵਿੱਚ ਰੱਖਦੇ ਜੀ ਇਹਨੂੰ।
ਹਾਂਜੀ ਹਾਂਜੀ ਹਾਂਜੀ। ਤੇ ਉਹ ਉਸੇ ਫਲੈਟ 'ਚ ਹੀ ਤੁਸੀਂ ਆਏ ਆ, ਤੁਹਾਡੇ ਨਾਲ ਹੀ ਆਇਆ?
ਹਾਂਜੀ, ਨਾਲ ਹੀ ਹੈ ਜੀ।
ਅੱਛਾ, ਜਿਹੜੀ ਫਲਾਈਟ 'ਚ ਤੁਸੀਂ ਆਏ ਉਸੇ 'ਚ ਹੀ ਇਹ ਆਇਆ?
ਉਸੇ 'ਚ ਹੀ।
ਤੇ ਜਦੋਂ ਦਿੱਲੀੋਂ ਆ ਕੇ ਫਿਰ ਛਡਾਉਣ ਵੇਲੇ ਕੋਈ ਪੇਪਰ ਵਗੈਰਾ ਦਿਖਾਉਣੇ ਪੈਂਦੇ ਆ?
ਹਾਂਜੀ, ਉੱਥੋਂ ਪੇਪਰ ਵਗੈਰਾ ਸਾਰੇ ਲੈ ਕੇ ਆਉਣੇ ਪੈਂਦੇ ਓਰੀਜਨਲ ਜੀ, ਉਹ ਇੱਥੇ ਰੱਖ ਲੈਂਦੇ ਆ ਤੇ ਫਿਰ ਆਪਾਂ ਨੂੰ dog ਦੇ ਦਿੰਦੇ ਆ ਜੀ।
ਹੂੰ ਹੂੰ ਮਤਲਬ ਕਹਿਣ ਤੋਂ ਭਾਵ ਵੀ ਜੇ ਕਿਸੇ ਬੰਦੇ ਦਾ ਬਾਹਰੋਂ, ਸਭ ਤੋਂ ਪਹਿਲੀ ਗੱਲ ਤਾਂ ਵੀ ਜੇ dog ਲਿਆਉਣ ਦਾ ਸੁਪਨਾ ਹੈਗਾ, ਉਹ ਆ ਬੰਦੇ ਨਾਲ ਸੰਪਰਕ ਕਰ ਲੇ, ਵੀ ਇਹਨੂੰ ਇੱਕ ਨੰਬਰ 'ਚ ਜਿਹੜਾ ਲੀਗਲੀ ਹਿਸਾਬ ਕਿਤਾਬ ਹੈਗਾ ਵੀ ਆ ਲੀਗਲੀ ਇੱਥੇ ਪਹੁੰਚਿਆ ਕੈਨੇਡਾ ਤੋਂ, ਕੈਨੇਡਾ ਦਾ ਜੰਪਲ ਹੈ, ਕੈਨੇਡਾ ਦੇ ਚੈਂਪੀਅਨ ਮਾਂ ਪਿਓ ਦਾ ਬੱਚਾ, ਤੇ ਉਹ ਇੱਥੇ ਪਹੁੰਚ ਗਿਆ।
ਬਿਲਕੁਲ ਜੀ ਬਿਲਕੁਲ, ਆਪਾਂ ਪੂਰੀ ਮਦਦ ਕਰਾਂਗੇ। ਹਾਂਜੀ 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 ਹਾਂਜੀ।
ਉਹ ਉਦੋਂ ਬਾਅਦ ਜਦੋਂ ਇੱਥੇ ਪਹੁੰਚ ਗਿਆ ਤੇ ਮੈਨੂੰ ਪਤਾ ਲੱਗਿਆ ਵੀ ਉੱਥੇ ਦਿੱਲੀ ਏਅਰਪੋਰਟ ਤੇ ਲੋਕਾਂ ਨੇ ਪੁੱਛਣਾ ਸ਼ੁਰੂ ਕਰਤਾ ਸੀ ਦੇਖ ਕੇ, ਹਨਾ?
ਬਹਿ ਪੁੱਤ। ਹਾਂਜੀ, ਉੱਥੇ ਹੀ ਵੀ ਉਹ ਦੇਖਿਆ ਨਹੀਂ ਕਿਸੇ ਨੇ ਇਦਾਂ ਦੀ ਨਸਲ ਇੱਥੇ ਆਪਣੇ ਹੈ ਹੀ ਨਹੀਂ ਆਸ-ਪਾਸ ਹੀ।
ਵੀ ਜਦੋਂ ਇਹਦਾ ਇੰਨਾ ਨਾ ਬਾਈ ਦੱਸਦਾ, ਕਹਿੰਦਾ ਜਦੋਂ ਅਸੀਂ ਦਿੱਲੀ ਉੱਥੇ ਕੱਢਿਆ ਨਾ, ਤਾਂ ਦਿੱਲੀ ਜਿਹੜੇ ਪਾਰਖੂ ਲੋਕ ਸੀ ਉਹਨਾਂ ਨੇ ਨੰਬਰ ਉੱਥੋਂ ਹੀ ਲੈਣਾ ਸਟਾਰਟ ਕਰਤਾ ਸੀ ਬਾਈ ਦਾ ਵੀ ਯਾਰ ਅਸੀਂ ਇੰਡੀਆ ਇਹਨੂੰ ਮਿਲ ਕੇ ਜਾਵਾਂਗੇ ਜਾਂ ਮੀਟਿੰਗ ਸਰਵਿਸ ਲਵਾਂਗੇ।
ਬਹਿ ਜਾ ਪੁੱਤ, ਪ੍ਰਧਾਨ ਥੱਲੇ ਬਹਿ ਜਾਓ, ਥੱਲੇ ਬਹਿ ਜਾਓ, ਥੱਲੇ ਬਹਿ ਜਾਓ, ਥੱਲੇ।
ਤੇ ਇਹ ਹੁਣ ਕਾਬਲ ਹੈ, 3 3.5 ਸਾਲ ਦਾ ਹੋ ਗਿਆ, ਹਨਾ?
ਹਾਂਜੀ, 4 ਸਾਲ ਦਾ ਜੀ। ਆਪਾਂ ਉੱਥੇ 2 ਮੀਟਿੰਗਾਂ ਕਰਾ ਕੇ ਆਏ ਇਹਦੀਆਂ।
ਅੱਛਾ,
ਤੇ ਇੱਕ ਦੇ ਬੱਚੇ ਆਏ ਆ, 8 ਬੱਚੇ ਆਏ ਜੀ ਬਹੁਤ ਸੋਹਣੇ।
ਉੱਥੇ ਕੈਨੇਡਾ 'ਚ,
ਹਾਂਜੀ, ਤੇ ਇੱਕ ਦੇ ਬੱਚੇ ਹੁਣ ਇਹਦੇ ਅਗਲੇ ਮਹੀਨੇ ਆ ਰਹੇ ਆ।
ਮਤਲਬ ਇਹਦੇ ਬੱਚੇ ਕੈਨੇਡਾ ਦੇ ਸਿਟੀਜ਼ਨ ਵੀ ਹੈਗੇ ਆ।
ਹਾਂਜੀ,
ਤੇ ਜਿਹੜੇ ਇੱਧਰ ਬੱਚੇ ਆਉਣਗੇ ਫਿਰ ਉਹਨਾਂ ਨੂੰ ਇਹਦੇ ਪਿਓ ਦੇ ਆਧਾਰ ਤੇ ਸਿਟੀਜ਼ਨਸ਼ਿਪ ਮਿਲੂ ਉੱਧਰਲੀ?
<laughs> ਦਵਾ ਦਿਆਂਗੇ ਜੀ।
ਨਹੀਂ ਬਣਦੀ ਆ ਵੀ ਪਿਓ ਕੈਨੇਡਾ ਦਾ ਸਿਟੀਜ਼ਨ ਆ ਤਾਂ ਫਿਰ ਬੱਚਿਆਂ ਨੂੰ ਅੱਧ ਪਚੱਧ ਤਾਂ ਬਣਦੀ ਆ। ਫਿਰ ਇੱਧਰ ਆ ਕੇ ਇਹਨੂੰ ਰਜਿਸਟਰਡ ਕਰਾਵਾਂਗੇ ਬਾਈ? ਕੀ ਆਂਦੇ ਸੀ ਬਾਈ? ਹਾਂ, ਉਹਨਾਂ ਨੂੰ ਸੌਖੀ ਮਿਲ ਜੂਗੀ। ਹੂੰ
ਹਾਂਜੀ, ਆਪਣਾ ਪ੍ਰੋਸੈਸ ਚੱਲ ਰਿਹਾ ਇੱਧਰ। ਇਹਨੂੰ ਆਪਾਂ KCI ਵਿੱਚ, ਕੈਨਲ ਕਲੱਬ ਇੰਡੀਆ ਹੈਗਾ ਜੀ, ਉੱਥੇ ਰਜਿਸਟਰ ਕਰਾਵਾਂਗੇ।
ਹਾਂਜੀ ਹਾਂਜੀ,
ਕੈਨੇਡਾ ਦੇ ਵਿੱਚ ਹੈਗਾ CKC, ਕੈਨੇਡੀਅਨ ਕੈਨਲ ਕਲੱਬ, ਉੱਥੇ।
ਅੱਛਾ ਅੱਛਾ, ਉੱਥੇ ਰਜਿਸਟਰਡ ਆ।
ਹਾਂਜੀ, ਉੱਥੇ ਰਜਿਸਟਰਡ ਆ ਜੀ।
ਤੇ ਇਹਨੂੰ ਇੱਧਰ ਇੰਡੀਆ ਦੇ ਹੁਣ ਆਪਾਂ ਇੱਥੇ ਰੱਖਾਂਗੇ, ਮਤਲਬ ਉੱਧਰ ਵਾਪਸ ਨਹੀਂ ਲੈ ਜਾਂਦੇ।
ਹਾਂਜੀ, ਇੱਥੇ ਰੱਖਾਂਗੇ ਜੀ।
ਤੇ ਇੱਧਰ ਤੁਸੀਂ ਇੱਧਰ ਰੱਖੋਗੇ ਤੇ ਇੱਧਰ ਤੇਰੇ ਤੋਂ ਬਾਅਦ ਫਿਰ ਇਹਨੇ ਜੀ ਨਹੀਂ ਲਾਉਣਾ, ਫਿਰ ਪਿੰਜਰਾ ਤੋੜੂ ਇੱਧਰ।
ਕੋਈ ਨਹੀਂ, ਸਿਖਾ ਦਿਆਂਗੇ ਹੌਲੀ ਹੌਲੀ ਇਹਨੂੰ।
ਹੈਂ? ਨਹੀਂ ਵੀ
ਇੱਥੇ ਜੀ ਕੈਨੇਡਾ ਨਾਲੋਂ ਵੱਧ ਜੀ ਇੱਥੇ ਲੱਗਦਾ ਇਹਦਾ ਮੈਨੂੰ ਲੱਗਦਾ।
ਹਾਂ, ਇੱਥੇ ਮਾਹੌਲ ਜ਼ਿਆਦਾ ਖੁੱਲਾ ਹਨਾ, ਖੇਤਾਂ ਖੂਤਾਂ ਦਾ ਹੋਰ ਸੈਰ ਸੂਰ ਕਰਨ ਨੂੰ ਜ਼ਿਆਦਾ ਮਾਹੌਲ ਚੰਗਾ।
ਹਾਂਜੀ, ਖੁੱਲਾ ਜੀ। ਹਾਂਜੀ
ਤੇ ਇਹ ਆ ਜਿਹੜਾ ਸ਼ਾਰਟ ਕੋਟ ਆ ਬਾਈ, ਇਹ ਗਰਮੀ ਵੀ ਘੱਟ ਮੰਨਦਾ ਹੋਊਗਾ।
ਹਾਂਜੀ, ਫਰਕ ਆ ਜੀ। ਜਿਹੜੇ ਲੌਂਗ ਕੋਟ ਆ ਜੀ ਇੱਥੇ, ਉਹਨਾਂ ਦੇ ਵਾਲ ਵੂਲ ਕੱਟਣੇ ਪੈਂਦੇ ਆ ਜੀ, ਤੇ ਪਰ ਇਹ ਡਬਲ ਕੋਟ ਤੇ ਸਮੂਥ ਕੋਟ ਵੱਜਦਾ ਜੀ ਇਹ, ਤੇ ਇਹਦਾ ਫਰਕ ਆ ਜੀ ਉਹਦੇ ਨਾਲੋਂ।
ਹੂੰ ਹੂੰ ਕਿੰਨਾ ਭਾਰ ਹੋਊਗਾ ਬਾਈ? ਉਹਨਾਂ ਨੇ ਤਾਂ ਜਹਾਜ਼ ਵਾਲਿਆਂ ਤਾਂ ਤੋਲਿਆ ਹੋਊਗਾ, ਕਿੰਨਾ ਭਾਰ ਹੋਊਗਾ
ਇਹਦਾ ਜੀ ਭਾਰ ਉਦੋਂ 40 ਕਿੱਲੋ ਸੀਗਾ ਜਦੋਂ ਲੈ ਕੇ ਆਂਦਾ ਜੀ।
ਤੇ ਕਿੰਨੇ ਕਿਲੋ ਦਾ ਕੁੱਤਾ ਲਿਆ ਸਕਦੇ ਹੁੰਦੇ ਆ?
ਕੁੱਤਾ ਜੀ ਹੱਦ 45 ਕਿੱਲੋ ਤੱਕ ਉਹ ਮੈਕਸਿਮਮ ਅਲਾਉ ਕਰਦੇ ਆ ਜੀ।
ਜੇ ਉਦੋਂ ਭਾਰਾ ਹੋ ਗਿਆ ਉਹਨਾਂ ਨੇ ਲਿਆਉਣ ਨਹੀਂ ਦੇਣਾ।
ਹਾਂਜੀ, ਹਾਂਜੀ।
ਕੁੱਤਾ। ਤੇ ਯਾਰ ਵਿੱਚ ਵਿੱਚ ਐ ਵੀਡੀਓ ਦੇਖਦੇ ਹੁੰਦੇ ਆ, ਕਈ ਬੰਦੇ ਜਹਾਜ਼ ਦੇ ਸੀਟਾਂ ਤੇ ਕੁੱਤੇ ਬਹਾਈ ਫਿਰਦੇ ਹੁੰਦੇ ਆ।
ਉਹ ਨਾ ਜੀ ਲਿਮਟ ਹੁੰਦੀ ਆ, ਜਿਵੇਂ ਕਈ ਕੁੱਤੇ ਕੈਬਨ ਦੇ ਵਿੱਚ ਆਉਂਦੇ ਆ, ਕਈ ਐਕਸਟਰਾ ਬੈਗੇਜ 'ਚ ਆਉਂਦੇ ਆ।
ਹੂੰ
ਜਿਹੜਾ ਕੁੱਤੇ ਦਾ ਭਾਰ ਜੀ 7 ਕਿਲੋ ਆ, ਕੋਈ ਕੁੱਤਾ ਕੋਈ ਜਾਂ ਬਿੱਲੀ ਕੈਟ ਆ, ਉਹ ਕੈਬਨ ਵਿੱਚ ਵੀ ਆ ਜਾਂਦੇ ਆ।
ਹੂੰ
ਪਰ ਜਿਹੜੇ 7 ਕਿਲੋ ਤੋਂ ਉੱਪਰ ਆ ਜੀ, ਉਹ ਫਿਰ ਐਕਸਟਰਾ ਬੈਗੇਜ ਦੇ ਵਿੱਚ ਜਿੱਥੇ ਆਪਣਾ ਲਗੇਜ ਆਉਂਦਾ ਉੱਥੇ ਹੀ ਆਉਂਦੇ ਆ ਜੀ।
ਉੱਪਰ ਨਹੀਂ, ਲਗੇਜ ਦੇ ਵਿੱਚ ਤਾਂ ਚਲੋ ਉੱਥੇ ਮੰਨੀ ਗੱਲ ਆ, ਤੇ ਉੱਥੇ ਪਾਣੀ ਧਾਣੀ ਦਾ ਧਿਆਨ ਯਾਰ, ਜਾਨਵਰ ਆ ਵਗਦੇ ਸਾਹ ਏ, ਤੇ ਧਿਆਨ ਲੱਗਦੀ ਏ ਜਾਨਵਰ ਨੂੰ, ਕੋਈ ਚਲ ਭੁੱਖਾ ਤਾਂ ਸਾਰ ਲੂ।
ਹਾਂਜੀ, ਉਹ ਇਹਦਾ ਇਦਾਂ ਜੀ, ਇਹ ਨਾ ਇੱਕ ਲੁਫਥਾਂਸਾ ਫਲਾਈਟ ਆ ਜਿਹੜੀ ਲੈ ਕੇ ਆਉਂਦੀ ਆ, ਤੇ ਉਹਦਾ ਰੂਟ ਵੀ ਇੱਕੋ ਹੀ ਜਿਹੜਾ ਲੈ ਕੇ ਆਉਂਦਾ ਫਰੈਂਕਫਰਟ ਵਿੱਚ ਦੀ।
ਹੂੰ ਹੂੰ
ਉੱਥੇ ਜਦੋਂ ਸਟੇ ਹੁੰਦੀ ਆ ਜੀ, ਫਿਰ ਇਹਨੂੰ ਕੱਢ ਕੇ ਪਾਣੀ ਪੂਣੀ ਵੀ ਪਿਆਉਂਦੇ ਆ, ਬਾਹਰ ਅੰਦਰ ਵੀ ਤੋਰਾ ਫੇਰਾ ਕਰਾਉਂਦੇ ਆ ਜੀ, ਇਹਦੇ ਥੱਲੇ ਪੈਡ ਪੂਡ ਬਦਲਦੇ ਆ ਸਾਰਾ ਕੁਝ, ਤੇ ਹਾਂਜੀ ਪੂਰਾ ਰੱਖਦੇ ਆ ਜੀ,
ਮਤਲਬ ਧਿਆਨ ਪੂਰਾ ਰੱਖਦੇ ਆ। ਮੈਂ ਸਮਝ ਗਿਆ ਵੀ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ। ਬਾਈ ਟਿਕਟ ਕਿੰਨੀ ਕੁ ਮਹਿੰਗੀ ਹੁੰਦੀ ਆ ਇਹਦੀ, ਜੇ ਟਿਕਟ ਦੀ ਗੱਲ?
ਪੂਰੀ ਪੂਰੀ ਜੀ। ਟਿਕਟ ਜੀ ਇਹਦੀ $750 ਲੱਗੀ ਜੀ। ਟਿਕਟ ਨਾਲੋਂ ਜ਼ਿਆਦਾ ਪੇਪਰ ਵਰਕ ਦਾ ਕੰਮ ਬਾਹਲਾ ਜੀ।
ਮਤਲਬ ਉਹ ਔਖਾ ਕੰਮ, ਭਕਾਈ ਆ।
ਹਾਂਜੀ, ਉਹ ਔਖਾ ਜੀ, ਬਾਹਲੀ ਭਕਾਈ ਆ ਜੀ। ਤੇ ਟਿਕਟ ਤਾਂ ਜੀ ਕੋਈ ਹੈ ਨਹੀਂ, $750 ਮੇਰੀ 1000 ਕੁ ਡਾਲਰ ਲੱਗੀ, ਇਹਦੀ 750 ਲੱਗੀ, ਤੇ ਪੇਪਰਾਂ ਦਾ ਥੋੜ੍ਹਾ ਜਿਹਾ ਕੰਮ ਲੰਮਾ ਹੁੰਦਾ ਜੀ।
ਹੂੰ ਚਲ ਆਹ ਗੱਲ ਦਾ ਪਤਾ ਲੱਗ ਗਿਆ। ਆਮ ਆਪਾਂ ਪਿੰਡਾਂ 'ਚ ਬਾਈ ਇਹ ਗੱਲ ਸੁਣੀ ਆ ਵੀ ਚਾਰ ਪੈਰਾਂ ਵਾਲੇ ਦੀ ਦੁੱਗਣੀ ਹੁੰਦੀ ਹੈ ਟਿਕਟ, ਹਨਾ? ਇਹ ਗੱਲ ਆਮ ਹੀ ਸੁਣੀ ਆ ਮੈਂ ਗੱਲ ਬਈ ਜਿਹਦੇ ਚਾਰ ਪੈਰ ਹੁੰਦੇ ਆ ਵੀ ਉਹਦੀ ਦੁੱਗਣੀ ਆ ਤੇ ਦੋ ਪੈਰਾਂ ਵਾਲੇ ਦੀ।
ਨਹੀਂ, ਦੁੱਗਣੀ ਨਹੀਂ ਜੀ, ਬਸ ਉਹ 750 ਹੀ ਲੱਗਦੀ ਆ, ਤੇ ਪਰ ਪੇਪਰਾਂ ਦਾ ਹੀ ਕੰਮ ਔਖਾ ਹੋ ਜਾਂਦਾ ਜੀ।
ਵੀ ਪੇਪਰ ਬਣਾਉਣੇ, ਇਹਦਾ ਪਾਸਪੋਰਟ ਬਣਿਆ, ਤੇ ਪਾਸਪੋਰਟ ਤੇ ਜਿਵੇਂ ਹੁਣ ਆਪਾਂ ਤਾਂ ਸਾਈਨ ਕਰਦੇ ਆ, ਫਿਰ ਇਹਦਾ ਬਾਈ ਕੀ ਪੰਜਾ ਪੁੰਜਾ ਲਵਾਉਂਦੇ, ਕੀ ਕਰਦੇ ਹੋ?
ਹਾਂਜੀ। <laughs> ਨਹੀਂ ਨਹੀਂ ਜੀ, ਇਹਦਾ ਉੱਦਾਂ ਹੀ ਹੁੰਦਾ ਜੀ।
ਹਾਂ
ਤੇ ਪਲੱਸ ਇਹ ਹੁੰਦਾ ਨਾ ਜਿਹੜਾ ਆਪਾਂ ਪੇਪਰ ਵਰਕ ਕਰਾਉਣਾ ਜੀ ਉੱਥੋਂ, ਇੱਥੋਂ ਭਾਰਤ ਸਰਕਾਰ ਤੋਂ ਜਿਹੜੀ ਆਪਾਂ NOC ਲੈਣੀ ਪੈਂਦੀ ਆ ਜੀ, ਉਹ ਫਲਾਈਟ ਤੋਂ 7 ਦਿਨਾਂ ਦੇ ਵਿੱਚ ਵਿੱਚ ਹੀ ਲੈਣੀ ਪੈਂਦੀ ਆ।
ਹੂੰ ਹੂੰ ਅੱਛਾ।
ਇਹ ਨਹੀਂ ਹੈਗਾ ਜੀ ਆਪਾਂ ਮਹੀਨਾ ਪਹਿਲਾਂ ਲੈ ਕੇ ਰੱਖ ਲਾਂਗੇ ਜਾਂ ਕੁਛ ਆ, ਉਹ ਤੁਹਾਨੂੰ ਸਾਰਾ ਪੇਪਰ ਵਰਕ ਇੱਕ ਹਫ਼ਤੇ ਦੇ ਵਿੱਚ ਵਿੱਚ ਕਰਾਉਣਾ ਪੈਂਦਾ।
ਹੂੰ
ਉੱਥੋਂ ਪਹਿਲਾਂ ਇਹਦੇ ਹੈਲਥ ਚੈੱਕਅਪ ਕਰਾਉਣਾ ਪੈਂਦਾ ਜੀ, ਸਾਰੇ ਹੋਣੇ ਆ ਜੀ।
ਬਿਮਾਰੀਆਂ ਦੇ ਟੈਸਟ ਹੋਣੇ ਆ।
ਫਿਰ ਉਹ ਇੱਥੇ ਭੇਜਦੇ ਆ, ਇੱਥੋਂ ਫਿਰ ਆਪਾਂ ਨੂੰ NOC ਜਾਂਦੀ ਆ, ਤੇ ਫਿਰ ਆਪਾਂ ਏਅਰਪੋਰਟ ਤੇ ਉਹ ਦਿਖਾ ਕੇ ਫਿਰ ਆਪਾਂ ਨੂੰ dog ਮਿਲਦਾ ਜੀ ਇੱਥੇ।
ਹੂੰ ਤੇ ਹੁਣ ਜਦੋਂ ਹੁਣ ਲੋਕ ਤੇਰੇ ਨਾਲ ਸੰਪਰਕ ਕਰ ਰਹੇ ਆ, ਮੇਰੀ ਵੀਡੀਓ ਪੈਣ ਤੋਂ ਪਹਿਲਾਂ ਹੀ ਲੋਕਾਂ ਨੇ ਤੇਰੇ ਨਾਲ ਸੰਪਰਕ ਕਿੰਨੇ ਲੋਕਾਂ ਨੇ ਕਰ ਲਿਆ?
ਹਾਂਜੀ ਹਾਂਜੀ
ਹੁਣ ਮੰਨ ਲਓ ਇੱਥੇ ਆਪਾਂ ਇਹਨੂੰ ਸਟੱਡ ਸਰਵਿਸ ਲਈ ਦੇ ਦਿਆਂਗੇ ਆਮ ਲੋਕਾਂ ਲਈ, ਕੋਈ ਵੀ ਕੋਈ ਸ਼ਰਤ ਹੈ, ਕੋਈ ਸ਼ਾਰਟ ਕੋਡ, ਲੌਂਗ ਕੋਡ, ਕੋਈ ਤੇਰੀ ਸੋਚ ਹੈ?
ਹਾਂਜੀ ਹਾਂਜੀ। ਨਹੀਂ ਜੀ, ਕੋਈ ਵੀ ਆਪਾਂ ਨੂੰ ਕੰਟੈਕਟ ਕਰ ਲੈਣ ਜੀ ਤੇ ਆਪਾਂ ਦੇਖ ਲਾਂਗੇ।
ਹੂੰ ਜੇ ਫੀਮੇਲ ਦੇਖੋਗੇ ਅਗਲੇ ਦੀ?
ਹਾਂਜੀ, ਫੀਮੇਲ ਤਾਂ ਇੱਕ ਵਾਰੀ ਦੇਖਾਂਗੇ ਜੀ ਕੀ ਆ, ਤੇ ਬਾਕੀ ਕੰਟੈਕਟ ਕਰ ਲੈਣ ਜੀ ਆਪਾਂ ਫਿਰ।
ਹਾਂ ਹਾਂ, ਇੱਕ ਗੱਲ ਹੈਗੀ ਆ ਵੀ ਤੁਹਾਨੂੰ ਉਹ ਚੀਜ਼ ਪੁੱਛਣ ਦੀ ਲੋੜ ਨਹੀਂ ਹੁਣ ਕਿ ਇਹਦੀ ਬਲੱਡ ਲਾਈਨ ਤੁਹਾਡੇ ਜਾਨਵਰਾਂ ਨਾਲੋਂ ਅਲੱਗ ਹੈਗੀ ਹੋਈ ਆ, ਚੰਗੀ ਵੀ ਆ ਤੇ ਅਲੱਗ ਵੀ ਆ, ਕਿਉਂਕਿ ਅਸੀਂ ਬਰੀਡਿੰਗ ਕਰਦੇ ਸਮੇਂ ਸਾਨੂੰ ਇਹ ਦੇਖਣਾ ਜ਼ਰੂਰੀ ਹੁੰਦਾ ਹੈ ਕਿ ਕਿਹੜਾ ਸਾਡੇ ਕੋਲੇ ਕਿਹੜੇ ਬਲੱਡ ਦਾ ਜਾਨਵਰ ਆ, ਅਸੀਂ ਕਿਹੜੇ ਬਲੱਡ 'ਚ ਜਾਣਾ ਜਾਂ ਨਹੀਂ ਜਾਣਾ, ਹਨਾ?
ਬਿਲਕੁਲ ਜੀ।
ਉਹ ਹੁੰਦਾ ਹੀ ਆ, ਸਾਰੇ ਬਰੀਡਰ ਸੋਚਦੇ ਹੀ ਆ। ਇੱਥੇ ਇਹ ਕੈਨੇਡਾ ਵਾਲਾ ਹੀ ਆ, ਇਹਦੀ ਮਾਂ ਵੀ ਕੈਨੇਡਾ ਤੋਂ ਹੀ ਆ, ਇਹਦਾ ਪਿਓ ਵੀ ਕੈਨੇਡਾ ਤੋਂ ਹੀ ਆ।
ਹਾਂਜੀ ਹਾਂਜੀ
ਇਹ ਮਾਂ ਵਾਲੇ ਪਾਸਿਓਂ ਵੀ ਚੈਂਪੀਅਨ ਹੀ ਆ, ਪਿਓ ਵਾਲੇ ਪਾਸਿਓਂ ਵੀ ਚੈਂਪੀਅਨ ਹੀ ਆ, ਠੀਕ ਆ ਨਾ?
ਹਾਂਜੀ, ਉਧਰ ਵੀ ਚੈਂਪੀਅਨ ਹੈ ਜੀ।
ਤੇ ਚੰਗਾ ਇਹ ਹੈਗਾ। ਸਭ ਤੋਂ ਵੱਡੀ ਗੱਲ ਇਹ ਆ ਵੀ ਇਹਦੇ ਲਈ ਇਹਦੀਆਂ ਜਿਹੜੀਆਂ ਹੱਡੀਆਂ ਇੰਨੀਆਂ ਮਜ਼ਬੂਤ ਆ ਇਹਦੇ ਲਈ ਕੁਝ ਪਾਉਂਦੇ ਆ ਇਹਨੂੰ ਸਪੈਸ਼ਲ?
ਹਾਂਜੀ, ਪਹਿਲੇ ਦਿਨ ਤੋਂ ਨਾ ਜੀ ਆਪਾਂ ਇਹਨੂੰ ਜਿਵੇਂ ਰਾਅ ਮੀਟ ਹੀ ਪਾਇਆ, ਕੱਚਾ ਮੀਟ ਹੀ।
ਅੱਛਾ
ਇਹਨੂੰ ਕਦੇ ਆਪਾਂ ਜੀ ਰੋਟੀ ਹੋ ਗਈ, ਕੋਈ ਖੰਡ ਮਿੱਠਾ ਹੋ ਗਿਆ, ਕੋਈ ਨੂਨ ਹੋ ਗਿਆ, ਜਿਹੜਾ ਕੁਛ ਆਪਾਂ ਖਾਂਦੇ ਆ ਜੀ, ਬੰਦੇ ਖਾਂਦੇ ਆ, ਕਦੇ ਇਹਨੂੰ ਉਹ ਨਹੀਂ ਖਿਲਾਇਆ।
ਅੱਛਾ। ਹੂੰ
ਬਸ ਸਿਰਫ ਚੌਲ ਚੂਲ ਉਹ ਆਪਾਂ ਉਬਾਲ ਕੇ ਦੇ ਦੇਈਦੇ ਆ।
ਹੂੰ
ਉਦੋਂ ਬਿਨਾਂ ਇਹਦਾ ਸਾਰਾ ਜਿਹੜਾ ਖਾਣ ਪੀਣਾ ਜੀ ਉਹ ਇਹਦਾ ਅੱਡ ਹੀ ਆ।
ਯਾਰ ਮੈਨੂੰ ਐਂ ਦੱਸ ਵੀ ਜਦੋਂ ਹੁਣ ਕਨੇਡਾ ਤੋਂ ਆ ਗਿਆ ਇਹ, ਇੱਥੇ ਆ ਗਿਆ, ਤੇ ਇੱਥੇ ਆ ਕੇ ਤਾਂ ਹੁਣ ਮੀਟ ਵਾਲਾ ਸਿਸਟਮ ਉੱਥੋਂ ਉੱਥੇ ਹੋਰ ਤਰ੍ਹਾਂ ਦਾ, ਇੱਥੇ ਹੋਰ ਤਰ੍ਹਾਂ ਦਾ, ਐਂ ਇੱਕੇ ਦਮ ਇਹਦਾ ਮਿਹਦਾ ਝੱਲ ਗਿਆ।
ਹਾਂਜੀ, ਕੱਚੇ ਮੀਟ ਦਾ ਜੀ ਉਹਨੂੰ ਉੱਥੇ ਵੀ ਪਾਈਦਾ ਸੀਗਾ, ਸਗੋਂ ਦੀ ਨਾ ਜਿਹੜਾ ਕੱਚਾ ਮੀਟ ਆ ਜੀ ਕੁੱਤਿਆਂ ਲਈ ਉਹ ਬਾਹਲਾ ਵਧੀਆ।
ਹੂੰ
ਉਹ ਆਪਣੇ ਇੱਥੇ ਲੋਕਾਂ ਵਿੱਚ ਵਹਿਮ ਆ ਵੀ ਕੁੱਤਾ ਵੱਢਣ ਲੱਗ ਜਾਂਦਾ ਜਾਂ ਕੁਛ ਇਦਾਂ ਦੀ ਚੀਜ਼ ਆ।
ਹੂੰ
ਜੇ ਆਪਾਂ dog ਨੂੰ ਕਿਸੇ ਨੂੰ ਵੀ ਰਾਅ ਮੀਟ ਪਾਉਂਦੇ ਆ, ਕੱਚਾ ਮੀਟ ਪਾਉਂਦੇ ਆ, 90% ਇਹਦੇ ਹਜਮ ਹੋ ਜਾਂਦਾ ਉਹ।
ਹੂੰ ਅੱਛਾ।
ਜਿਹੜੀ ਕਿੱਬਲ ਹੈ ਜੀ ਉਹ ਪਾਉਂਦੇ ਆ, ਉਹ 70% ਹੀ ਹਜਮ ਹੁੰਦੀ ਆ, 30% ਕੱਢ ਦਿੰਦਾ।
ਹੂੰ ਅੱਛਾ।
ਤੇ ਇਸ ਕਰਕੇ ਜੀ ਇਹਦਾ ਫਿਰ ਫਾਇਦਾ ਹੁੰਦਾ ਜੀ ਰਾਅ ਮੀਟ ਪਾਉਣ ਦਾ।
ਹਾਂ, ਵੀ ਰੋ ਪਾਉਣ ਨਾਲ ਸ਼ਾਇਦ ਕਹਿੰਦੇ ਸੁਣਨ ਚ ਆਇਆ ਵੀ ਇਹ ਬਿਮਾਰੀਆਂ ਤੋਂ ਵੀ ਜ਼ਿਆਦਾ ਦੂਰ ਰਹਿੰਦੇ ਆ।
ਹਾਂਜੀ, ਕਿਉਂਕਿ ਇਹਨਾਂ ਦੀ ਖੁਰਾਕ ਹੀ ਉਹ ਨਾ ਜੀ, ਨੈਚੁਰਲ ਖੁਰਾਕ ਵੇਖੀ ਜਾਵੇ ਤਾਂ dog ਦੀ ਖੁਰਾਕ ਆਪਾਂ ਚਲੋ ਇੱਥੇ ਪਿੰਡਾਂ ਵਿੱਚ ਤਾਂ ਪਾਉਂਦੇ ਆ, ਜਿਹੜੇ ਕੋਈ ਵਾਈਲਡ dog ਆ, ਕੋਈ ਜੰਗਲੀ ਚੀਜ਼ ਹੈ ਜਾਂ ਕੁਝ ਵੀ, ਉਹਨਾਂ ਦੀ ਤਾਂ ਖੁਰਾਕ ਹੀ ਮੀਟ ਹੀ ਆ।
ਹਾਂ ਵੀ ਉਹ ਹੁਣ ਹੂੰ ਹੂੰ ਅਸਲ ਦੇ ਵਿੱਚ ਯਾਰ ਵੱਢਣ ਤਾਂ ਜਿਹੜਾ ਕਨਸਲਾ, ਜਿਹੜਾ ਚੰਗੇ ਖਾਨਦਾਨ ਦਾ ਨੀਗਾ, ਉਹਨੇ ਵੀ ਇਹ ਕੰਮ ਕਰਨਾ। ਬਰੀਡਿੰਗ ਦੇ ਵਿੱਚ ਸਹੀ ਧਿਆਨ ਨਹੀਂ, ਰਿਸ਼ਤਿਆਂ ਨੂੰ ਤੁਸੀਂ ਧਿਆਨ 'ਚ ਨਹੀਂ ਰੱਖ ਕੇ ਬਰੀਡਿੰਗ ਕੀਤੀ। ਜਿਹਨੂੰ ਜੰਮਣ ਵੇਲੇ ਤੁਸੀਂ ਰਿਸ਼ਤਿਆਂ ਦੀ ਇੱਜ਼ਤ ਨਹੀਂ ਕੀਤੀ, ਉਹਨੇ ਜੰਮ ਕੇ ਰਿਸ਼ਤਿਆਂ ਦੀ ਇੱਜ਼ਤ ਕਰਨੀ ਨਹੀਂ। ਉਹ ਇੱਕ ਕੁਦਰਤ ਦਾ ਸਿਧਾਂਤ ਹੀ ਆ। ਵੱਢਣ ਵਾਲੇ ਮਸਲੇ ਤੇ ਐਂ ਵੀ ਹੋ ਜਾਂਦਾ। ਨੰਬਰ 2 ਤੇ ਤੁਸੀਂ ਸਾਂਭਦੇ ਕਿਹੋ ਜਿਹਾ, ਤੁਸੀਂ ਜਾਨਵਰ ਨਾਲ ਘਰੇ ਬਿਹੇਵ ਕਿਹੋ ਜਿਹਾ ਕਰਦੇ ਆ, ਉਹਦੇ ਦਿਮਾਗ ਦੇ ਵਿੱਚ ਹਿਊਮਨ ਦੀ ਪਿਕਚਰ ਕਿਹੋ ਜਿਹੀ ਬਣੀ ਹੋਈ ਆ, ਉਹਨੇ ਉਹੋ ਜਿਹਾ ਬਿਹੇਵ ਬੰਦੇ ਨਾਲ ਕਰਨਾ ਹੀ ਕਰਨਾ।
ਬਿਲਕੁਲ ਜੀ। ਕਨੇਡਾ ਵੀ ਜੀ ਮੈਂ ਕੰਮ ਕੁੰਮ ਤੇ ਜਾਂਦਾ ਜਦੋਂ ਬੱਚਾ ਸੀਗਾ, ਉਦੋਂ ਮੇਰੇ ਨਾਲ ਹੀ ਜਾਂਦਾ ਸੀ ਇਹ, ਨਾਲ ਹੀ ਰਹਿੰਦਾ ਸੀਗਾ ਜੀ, ਤਾਂ ਕਰਕੇ ਸੋਸ਼ਲਾਈਜ਼ ਬਹੁਤ ਹੋਇਆ, ਤਾਂ ਕਰਕੇ ਇਹਨੂੰ ਵੀ ਬਿਨਾਂ ਗੱਲ ਤੋਂ ਜੀ ਕਿਸੇ ਨੂੰ ਭੌਂਕਦਾ ਨਹੀਂ, ਵੱਢਦਾ ਨਹੀਂ ਹੈਗਾ ਇਹ।
ਹੂੰ ਅੱਛਾ। ਹੂੰ ਹੂੰ
ਤੇ ਇਹ ਉੱਥੇ ਬਹੁਤ ਸੋਸ਼ਲਾਈਜ਼ ਹੋਇਆ, ਬਹੁਤ ਮੇਰੇ ਨਾਲ ਕੰਮ ਕੁੰਮ ਤੇ ਜਾਂਦਾ ਰਿਹਾ ਜੀ ਨਾਲ ਹੀ।
ਯਾਰ ਦੇਖ ਹੁਣ ਜੇ ਮੰਨ ਕੇ ਚਲੋ ਇਹ ਮੇਰੇ ਨਾਲ ਬੈਠਾ, ਇਹ ਐਂ ਨਹੀਂ ਕਿ ਮੈਨੂੰ ਮਾਲਕ ਮੰਨਦਾ, ਇਹ ਬਸ ਸਿਰਫ ਮੇਰੇ ਨਾਲ ਤਾਂ ਬੈਠਾ ਕਿ ਇਹ ਸੇਫ ਮੰਨਦਾ ਆਪਦੇ ਮਾਲਕ ਨੂੰ ਇੱਥੇ ਬੈਠੇ ਨੂੰ।
ਹਾਂਜੀ,
ਜਦੋਂ ਇਹਨੂੰ ਐਂ ਲੱਗੂਗਾ ਕਿ ਮੇਰਾ ਮਾਲਕ ਇਹਦੇ ਨਾਲ ਸੇਫ ਨਹੀਂ, ਉਦੋਂ ਮੇਰੇ ਤੇ ਅਟੈਕ ਕਰੂਗਾ, ਓਨਾ ਚਿਰ ਨਹੀਂ ਕਰਦਾ।
ਬਿਲਕੁਲ ਜੀ। ਹਾਂਜੀ,
ਇਹਦਾ ਕੰਮ ਆ ਗਾਰਡ dog ਆ, ਜਿੰਨਾ ਚਿਰ ਖਤਰਾ ਕੋਈ ਨਹੀਂ ਓਨਾ ਚਿਰ ਇਹ ਐਕਟਿਵ ਨਹੀਂਗਾ। ਇਹਦੇ ਸਾਰੇ ਮਸਲ ਮੈਂ ਹੁਣੇ ਹੀ ਬਾਈ ਨੂੰ ਖਿੱਚ ਲੈਣਾ ਫੜ ਕੇ, ਬਾਈ ਨੂੰ ਗਲ 'ਚ ਹੱਥ ਪਾ ਲੈਣਾ, ਨਾਲ ਦੀ ਨਾਲ ਮੈਨੂੰ ਪੈ ਜਾਊਗਾ।
ਮਤਲਬ ਇਹਦਾ ਇਹ ਸਹੀ ਡਿਊਟੀ ਬਸ ਜਿੰਨੀ ਇਹਨੂੰ ਹੈਗੀ ਉਨੀ ਕਰਦਾ, ਹਨਾ?
ਉਹਨਾਂ। ਹਾਂਜੀ, ਬਿਲਕੁਲ ਜੀ।
ਘਰੇ ਵੀ ਮੈਂ ਦੇਖਿਆ, ਆਮ ਕੁੱਤਿਆਂ ਨਾਲ ਵੀ ਦੇਖਿਆ, ਜਿਹਦੇ ਨਾਲ ਕੁੱਤਾ ਜ਼ਿਆਦਾ ਅਟੈਚ ਹੋਵੇ, ਜੇ ਘਰ ਦੇ ਉਹਨੂੰ ਕੁੱਟਣ ਦਾ ਡਰਾਮਾ ਵੀ ਕਰਦੇ ਹੋਣ ਤਾਂ ਕੁੱਤਾ ਪੈਣ ਲੱਗ ਜਾਂਦਾ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ।
ਤਾਂ ਜਿਹੜੇ ਜਾਨਵਰ ਆ ਬਹੁਤ ਯਾਰ ਸਮਝਦਾਰ ਸਿਆਣੀ ਨਸਲ ਆ। ਤੇ ਸ਼ਾਰਟ ਕੋਟ ਲਈ ਨਾ ਥੋੜਾ ਜਿਹਾ ਸੀਗਾ ਕਿਤੇ ਨਾ ਕਿਤੇ ਘੱਟ ਸੀ ਬਰੀਡਰ ਸ਼ਾਰਟ ਕੋਟ ਦੇ, ਹਨਾ?
ਹਾਂਜੀ, ਇੱਥੇ ਘੱਟ ਆ ਜੀ। ਬਿਲਕੁਲ ਜੀ।
ਜਿਹੜੇ ਲੌਂਗ ਕੋਟ ਦੇ ਬਰੀਡਰ ਸੀਗੇ, ਸ਼ਾਰਟ ਕੋਟ ਦੇ ਘੱਟ ਸੀ।
ਲੌਂਗ ਕੋਟ ਜੀ ਇੱਥੇ ਆਪਣੇ ਨਾ ਥੋੜਾ ਜਿਹਾ ਉਹਨੂੰ ਪਰੇਸ਼ਾਨੀ ਆਉਂਦੀ ਹੈ ਜੀ ਗਰਮੀ ਕਰਕੇ ਨਾ, ਤੇ ਉਹ ਆਪਣੇ ਇੱਥੋਂ ਦੀ ਬਰੀਡ ਨਹੀਂ ਹੈਗੀ।
ਹੂੰ
ਉਹ ਜਿਵੇਂ ਠੰਡੇ ਆ ਜੀ, ਸਾਈਬੇਰੀਆ ਹੋ ਗਿਆ ਜਾਂ ਕੈਨੇਡਾ ਦੇ ਉੱਪਰਲੇ ਪਾਸੇ ਆ ਗਏ, ਨਾਰਥ ਵਾਲੇ ਪਾਸੇ ਜੀ, ਉੱਥੇ ਤਾਂ ਰਹਿੰਦੇ ਸਹੀ, ਤੇ ਪਰ ਇੱਥੇ ਜੀ ਉਹਨਾਂ ਨੂੰ ਥੋੜੀ ਜ਼ਿਆਦਾ ਪ੍ਰੋਬਲਮ ਗਰਮੀ ਦੀ ਆਉਂਦੀ ਹੈ ਜੀ।
ਹੂੰ ਹੂੰ ਹਾਂ, ਜਿਵੇਂ ਸ਼ਾਰਟ ਕੋਟ ਦਾ ਥੋੜਾ ਜਿਹਾ ਆਪਾਂ ਕਹਿ ਸਕਦੇ ਵੀ ਰਫ ਐਂਡ ਟਫ ਵਾਲਾ ਕੰਮ ਆ, ਆਫ ਰੋਡਿੰਗ ਵਾਲਾ ਜਾਨਵਰ ਆ ਵੀ ਬਸ ਤੁਸੀਂ ਇਹਨੂੰ ਖੇਤਾਂ 'ਚ ਭੱਜਿਆ ਫਿਰਨ ਦਿਓ, ਕੋਈ ਡਿੱਕਾ ਨੀਗਾ, ਮਾੜਾ ਮੋਟਾ ਲਿੱਬੜ ਲੁੱਬੜ ਵੀ ਗਿਆ ਚੱਲਦਾ, ਕਿਉਂਕਿ ਨਾ ਤਾਂ ਇਹਦੇ ਵਾਲਾਂ ਦੀਆਂ ਜੁੱਟੀਆਂ ਬਣਨੀਆਂ, ਤੇ ਇਹ ਥੋੜਾ ਜਿਹਾ ਗਰਮੀ 'ਚ ਵੀ ਝੱਲਦਾ, ਗਰਮੀ ਸਰਵਾਈਵ ਕਰਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ
ਤੇ ਇੱਕ ਥੋੜਾ ਜਿਹਾ ਸਾਰਾ ਸਾਲ ਜਿਹੋ ਜਿਹੇ ਹੈਗੇ ਆ ਇਹੋ ਜਿਹੇ ਰਹਿ ਜਾਂਦੇ ਆ।
ਹਾਂਜੀ। ਇਹ ਤੇ ਹੁਣ ਗਰਮੀਆਂ ਵਿੱਚ ਮਾੜੇ ਜਿਹੇ ਵਾਲ ਝੜਦੇ ਆ ਜੀ, ਪਰ ਉਹ ਆਪਾਂ ਜੇ ਜਿਵੇਂ ਘੋੜੀ ਦੇ ਖਰਖਰਾ ਫੇਰਦੇ ਐਵੇਂ ਬਰੱਸ਼ ਬਰੁਸ਼ ਫੇਰੀ ਰੱਖੀਏ ਜੀ ਇਹਦੇ, ਤਾਂ ਫਿਰ ਉਹ ਪ੍ਰੋਬਲਮ ਨਹੀਂ ਆਉਂਦੀ ਜੀ।
ਕਿੰਨੇ ਚਿਰ 'ਚ ਜੀ ਲਾ ਲਿਆ ਸੀ ਕੈਨੇਡਾ ਆ ਕੇ? ਮਿਸ ਨਹੀਂ ਕੀਤਾ ਇਹਨੇ ਘਰ ਨੂੰ, ਆਪਦੇ ਨੂੰ ਭਾਲਿਆ ਨਹੀਂ?
ਨਹੀਂ ਜੀ, ਇੱਥੇ ਇਹਨੇ 2 ਕੁ ਦਿਨ ਬਸ ਆਪਦਾ ਨਕਸ਼ਾ ਨੁਕਸ਼ਾ ਜਿਹਾ ਬਣਾਇਆ, ਘੁੰਮ ਫਿਰ ਕੇ ਦਿਮਾਗ 'ਚ ਫਿਰਦਾ ਫੁਰਦਾ ਰਿਹਾ, ਤੇ ਹੁਣ ਬਸ ਬੈਠਾ ਰਹਿੰਦਾ ਜੀ, ਵਧੀਆ।
ਹੂੰ ਹੂੰ ਹੁਣ ਇਹ ਆਪਦੇ ਉਸ ਘਰ ਨੂੰ ਘਰ ਮੰਨਣ ਲੱਗ ਗਿਆ।
ਮੰਨਣ ਲੱਗ ਗਿਆ। ਹਾਂਜੀ,
ਪਹਿਲਾਂ ਇਹਨੇ ਆ ਕੇ ਸਾਰਾ ਦੇਖਿਆ ਸੁੰਘਿਆ, ਕਿੱਧਰ ਮੈਂ ਕਿੱਥੇ ਆ ਗਿਆ, ਇਹ ਸਾਡਾ ਘਰ ਆ ਕਿਵੇਂ ਆ, ਹਨਾ?
ਸੁੰਘਿਆ ਕੀਤਾ। ਹਾਂਜੀ ਹਾਂਜੀ ਹਾਂਜੀ।
ਤੇ ਉਦੋਂ ਬਾਅਦ ਆਹ ਗੱਲ ਬਹੁਤ ਕਮਾਲ ਦੀ ਹੈ ਕਿ ਇਹਨੇ ਨਕਸ਼ਾ ਬਣਾਇਆ।
ਹੂੰ
ਬਾਈ ਉੱਥੇ ਫਿਰ ਜਦੋਂ ਤੁਸੀਂ ਕੈਨੇਡਾ 'ਚ ਕੁੱਤਾ ਰੱਖਦੇ ਆ, ਉਹ ਕੋਈ ਸਪੈਸ਼ਲ ਟ੍ਰੇਨਿੰਗ ਮਿਲਦੀ ਆ ਤੁਹਾਨੂੰ ਕੁੱਤਾ ਰੱਖਣ ਦੀ, ਕੋਈ ਸਪੈਸ਼ਲ ਨਿਰਦੇਸ਼ ਮਿਲਦੇ ਆ ਕੁੱਤੇ ਦਾ?
ਹਾਂਜੀ। ਨਹੀਂ, ਉੱਥੇ ਲਾਇਸੈਂਸ ਲੈਣਾ ਪੈਂਦਾ ਜੀ। ਹਾਂਜੀ, ਉਹ ਰਜਿਸਟਰ ਕਰਨਾ ਪੈਂਦਾ ਜੀ ਆਨਲਾਈਨ ਜਾ ਕੇ, ਹਰੇਕ ਸਾਲ ਦਾ ਤੁਹਾਡਾ ਬਣਦਾ, ਸਾਲ ਬਾਅਦ ਤੁਹਾਨੂੰ ਉਹ ਰੀਨਿਊ ਕਰਾਉਣਾ ਪੈਂਦਾ ਜੀ।
ਜੇ ਤੁਹਾਡਾ ਕੁੱਤਾ ਕਿਸੇ ਨੂੰ ਵੱਢ ਦੇ ਫਿਰ
ਹਾਂ, ਫਿਰ ਚੱਕਰ ਪੈ ਜਾਂਦਾ ਜੀ ਉੱਥੇ ਫਿਰ।
ਤੁਹਾਡਾ ਲਾਇਸੈਂਸ ਵੀ ਰੱਦ ਹੋ ਸਕਦਾ?
ਹਾਂਜੀ, ਫਿਰ ਤੁਹਾਨੂੰ ਮਨਾਹੀ ਵੀ ਕਰ ਦਿੰਦੇ ਆ ਵੀ ਤੁਸੀਂ ਜ਼ਿੰਦਗੀ ਭਰ ਕੁੱਤਾ ਨਹੀਂ ਰੱਖ ਸਕਦੇ ਜਾਂ ਕੁਛ ਆ।
ਅੱਛਾ, ਜੇ ਤੁਹਾਡਾ ਕੁੱਤਾ ਘਰੋਂ ਭੱਜੇ,
ਤੇ ਪਾਜੇ ਜੀ ਜਿੰਨਾ ਚਿਰ ਕਿਸੇ ਨੂੰ ਕੁਛ ਕਹਿੰਦਾ ਨਹੀਂ ਹੈਗਾ ਤਾਂ ਕੋਈ ਚੱਕਰ ਨਹੀਂ, ਪਰ ਜੇ ਕਿਸੇ ਨੂੰ ਵੱਢ ਜੇ ਜਾਂ ਕੋਈ ਬੰਦਾ ਡਰ ਕੇ ਡਿੱਗ ਪਏ, ਕੋਈ ਸੱਟ ਫੇਟ ਵੱਜ ਜੇ ਜੀ ਉਹਦੇ, ਤਾਂ ਉਹ ਸਾਰੀ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ ਜੀ ਉੱਥੇ।
ਤੁਹਾਡਾ ਕੁੱਤਾ ਤੁਹਾਡੇ ਘਰੋਂ ਭੱਜ ਗਿਆ ਤਾਂ ਉਹ ਵੀ ਤੁਹਾਡੀ ਪ੍ਰੋਬਲਮ ਆ।
ਹਾਂਜੀ ਹਾਂਜੀ
ਇਹਦਾ ਮਤਲਬ ਉੱਥੇ ਬਹੁਤ ਔਖਾ ਕੇਅਰ ਕਰਨਾ।
ਹਾਂਜੀ, ਉੱਥੇ ਜ਼ਿੰਮੇਵਾਰੀ ਨਾਲ ਰੱਖਣਾ ਪੈਂਦਾ ਜੀ।
ਮਤਲਬ ਜਿਹੜੇ ਬੰਦੇ ਦਾ ਪਿਆਰ ਐਕਸਟਰੀਮ ਲੈਵਲ ਵਾਲਾ ਉਹੀ ਰੱਖਦਾ, ਨਹੀਂ ਬੰਦਾ ਆਪਦੀ ਮੁਹੱਬਤ ਨਾਲ ਸਮਝੌਤਾ ਕਰ ਜਾਂਦਾ ਉੱਥੇ ਬੰਦਾ, ਆਪਾਂ ਇਹ ਕਹਿ ਸਕਦੇ ਹਾਂ, ਹਨਾ?
ਹਾਂਜੀ, ਬਿਲਕੁਲ ਜੀ। ਹਾਂਜੀ
ਸੱਜਣੋ, ਬਾਈ ਹੁਣਾਂ ਨੇ ਜਾਨਵਰ ਲੈ ਆਂਦਾ, ਤੇ ਜੇ ਕੋਈ ਵੀ ਸੱਜਣ ਇਹਦੀ ਸਰਵਿਸ ਲੈਣੀ ਚਾਹੁੰਦਾ ਨਾ, ਤੇ ਬਾਈ ਹੁਣਾਂ ਨਾਲ ਸੰਪਰਕ ਕਰ ਲਿਓ। ਇੰਡੀਆ ਵਾਲਾ ਨੰਬਰ ਤੁਹਾਨੂੰ ਦੇਣ ਲੱਗਿਆ, ਇੱਧਰਲਾ ਨੰਬਰ ਦੇਣ ਲੱਗਿਆ। ਬਾਈ ਤਕਰੀਬਨ ਹੁਣ ਇਹ ਇੱਥੇ ਹੀ ਹੋਇਆ ਕਰੂਗਾ ਵੀਰ। ਤੇ ਜੇ ਕੋਈ ਵੀ ਸੱਜਣ ਚਾਹੁੰਦਾ ਹੈ, ਪੂਰੇ ਇੰਡੀਆ 'ਚ ਜਿੱਥੇ ਵੀ ਬੈਠਾ ਮੇਰੀ ਗੱਲ ਸੁਣਦਾ, ਜਿਹਨੂੰ ਜਾਨਵਰ ਪਸੰਦ ਆਇਆ, ਸੋਹਣਾ ਲੱਗਿਆ, ਤੇ ਉਹ ਸੱਜਣ ਐਂ ਕਰਿਓ, ਬਾਈ ਨਾਲ ਸੰਪਰਕ ਕਰ ਲਿਓ, ਤਰੀਕ ਲੈ ਲਿਓ, ਸਮਾਂ ਲੈ ਲਿਓ, ਬਾਈ ਨੂੰ ਫੋਟੇਜ ਵਗੈਰਾ ਫੀਮੇਲ ਦੀ ਡਿਟੇਲ ਵਗੈਰਾ ਬਾਈ ਨੂੰ ਭੇਜ ਦਿਓ ਤੇ ਫਿਰ welcome ਆ, ਕੋਈ ਮਸਲਾ ਨਹੀਂ। ਖੁੱਲੇ ਦਿਲ ਵਾਲੇ ਬੰਦੇ ਆ, ਤੁਹਾਡਾ ਇੰਤਜ਼ਾਰ ਕਰਦੇ ਹੋਣਗੇ। ਕੋਈ ਜੇ ਇੱਕ ਦਿਨ ਰਹਿਣਾ ਵੀ ਪੈ ਜਾਊਗਾ, ਕੋਈ ਤੁਹਾਨੂੰ ਰਹਿਣ ਵਾਲਾ ਡਿੱਕਾ ਨਹੀਂਗਾ। ਜੇ 10 ਮਿੰਟ ਬਹਿਣਾ ਪਊਗਾ, ਕੋਈ ਪ੍ਰੋਬਲਮ ਨਹੀਂ ਗੀ ਯਾਰ। ਵਧੀਆ ਬੰਦੇ ਆ, ਮਤਲਬ ਤੁਹਾਡੀ ਸਾਂਭ ਸੰਭਾਲ ਵਧੀਆ ਕਰਨਗੇ, ਤੁਹਾਡਾ ਇੱਜ਼ਤ ਮਾਣ ਪੂਰਾ ਕਰਨਗੇ। ਜਦੋਂ ਕੋਈ ਸੱਜਣ ਕਰਨਾ ਚਾਹੁੰਦਾ, ਬਾਈ ਨਾਲ ਸੰਪਰਕ ਤੇ ਨੰਬਰ ਤੁਹਾਡੀ ਸਕਰੀਨ ਤੇ ਆ। ਵੀਡੀਓ ਨੂੰ ਸ਼ੇਅਰ ਕਰਿਓ, dog ਲਵਰ ਜਿੰਨੇ ਵੀ ਬੈਠੇ ਆ, ਤੁਹਾਨੂੰ ਇਹ ਵੀਡੀਓ ਮੈਨੂੰ ਉਮੀਦ ਆ ਕਿ ਪਸੰਦ ਆਈ ਹੋਊ।